ਸਵਾਗਤ ਹੈ PTC news ਵਿਸਾਰ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਕੋਈ ਦਿਨ ਅਜਿਹਾ ਨਹੀਂ ਹੈ ਹੁਣ ਜਦੋਂ ਈਮੇਲ ਕਾਲ, ਫੋਨ ਕਾਲ ਤੇ ਧਮਕੀਆਂ ਨਹੀਂ ਆਉਂਦੀਆਂ ਕਿ ਫਲਾਣਾ ਸਕੂਲ ਉਡਾ ਦਿੱਤਾ ਜਾਏਗਾ, ਫਲਾਣਾ ਸਕੱਤਰੇਤ ਉਡਾ ਦਿੱਤਾ ਜਾਏਗਾ, ਫਲਾਣਾ ਦਫ਼ਤਰ ਉਡਾ ਦਿੱਤਾ ਜਾਏਗਾ। ਇਹ ਲਗਾਤਾਰ ਧਮਕੀਆਂ ਦਾ ਸਿਲਸਿਲਾ ਜਾਰੀ ਹੈ, ਜਦਕਿ ਆਪਾਂ ਇਹ ਕਹਿੰਦੇ ਹਾਂ ਕਿ ਸਾਡੀ ਪੁਲਿਸ, ਸਾਡਾ ਸਿਕਿਉਰਿਟੀ ਸਿਸਟਮ, ਸਾਡਾ ਸਾਈਬਰ ਸਿਸਟਮ ਇੰਨਾ ਕੁ ਪਰਪੱਕ ਹੋ ਗਿਆ ਕਿ ਹੁਣ ਦੋਸ਼ੀ ਬਚ ਨਹੀਂ ਸਕਦੇ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਜੇ ਇੱਕ ਵਾਰ ਧਮਕੀ ਆਈ ਹੋਵੇ ਤਾਂ ਬੰਦਾ ਫੜ ਕੇ ਅੰਦਰ ਕੀਤਾ ਹੋਵੇ ਤਾਂ 10 ਵਾਰ ਕੋਈ ਬੰਦਾ ਸੋਚਦਾ ਐਵੇਂ ਦਾ ਕੋਈ ਮਜ਼ਾਕ ਕਰਨ ਦਾ, ਐਵੇਂ ਦਾ ਕੋਈ ਸ਼ਰਾਰਤ ਕਰਨ ਦਾ। ਪਰ ਹੋਰ ਤਾਂ ਹੋਰ ਛੱਡੋ, ਅੱਜ ਤਾਂ ਧਮਕੀ ਕਿਹਨੂੰ ਆ ਗਈ? ਪੰਜਾਬ ਸਿਵਲ ਸਕੱਤਰੇਤ ਨੂੰ, ਜਿੱਥੇ ਸਾਰੇ ਮੰਤਰੀ, ਜਿੱਥੋਂ ਸਾਰੀ ਸਰਕਾਰ ਚੱਲਦੀ ਹੈ, ਉਹਨੂੰ ਹੀ ਉਡਾਉਣ ਦੀ ਧਮਕੀ ਆ ਗਈ। ਮਿਨੀ ਸਕੱਤਰੇਤ ਨੂੰ ਉਡਾਉਣ ਦੀ ਧਮਕੀ ਆ ਗਈ। ਕੱਲ ਚੰਡੀਗੜ੍ਹ ਦੇ ਤਮਾਮ ਸਕੂਲ ਉਡਾਉਣ ਦੀ ਧਮਕੀ ਆ ਗਈ। ਇਹ ਸਾਰੀਆਂ ਧਮਕੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। Hi-Tech ਹੋ ਚੁੱਕੇ ਨੇ ਸ਼ਰਾਰਤੀ। ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਉਹ ਇੰਨੇ ਕੁ Hi-Tech ਹੋ ਚੁੱਕੇ ਨੇ ਕਿ ਅਸੀਂ ਉਹਨਾਂ ਨੂੰ ਫੜ ਹੀ ਨਹੀਂ ਪਾ ਰਹੇ, ਅਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰ ਪਾ ਰਹੇ। ਚੰਡੀਗੜ੍ਹ ਦੇ ਵਿੱਚ ਪੰਜਾਬ ਸਕੱਤਰੇਤ ਤੇ ਮਿਨੀ ਸਕੱਤਰੇਤ ਨੂੰ ਉਡਾਉਣ ਦੀ ਧਮਕੀ ਆ ਗਈ। ਅੱਜ ਇਹ ਧਮਕੀ ਆਈ ਹੈ, ਬੰਬ ਨਾਲ ਉਡਾਉਣ ਦੀ ਇਹ ਧਮਕੀ ਮਿਲੀ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਅਜਿਹੀ ਕੋਈ ਧਮਕੀ ਮਿਲੀ ਹੋਵੇ। ਸੀਐਮ ਤੇ ਡੀਜੀਪੀ ਦੇ ਨਾਮ ਤੇ ਇਹ ਸ਼ਰੇਆਮ ਧਮਕੀ ਦਿੱਤੀ ਗਈ ਹੈ ਕਿ ਅਸੀਂ ਅੱਜ ਉਡਾ ਦਿਆਂਗੇ। ਬੀਤੇ ਦਿਨ ਚੰਡੀਗੜ੍ਹ ਦੇ ਸਕੂਲਾਂ ਨੂੰ ਵੀ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਮਾਪੇ ਕਿੰਨੇ ਪਰੇਸ਼ਾਨ ਹੋ ਜਾਂਦੇ ਨੇ, ਮਾਪੇ ਕਿੰਨੇ ਡਰ ਦੇ ਵਿੱਚ, ਸਹਿਮ ਦੇ ਵਿੱਚ ਆ ਜਾਂਦੇ ਨੇ। ਗੈਂਗਸਟਰਾਂ ਅੱਗੇ ਇਦਾਂ ਲੱਗਦਾ ਕਿ ਹੁਣ ਬੇਬਸ ਹੋ ਚੁੱਕੇ ਹਾਂ ਅਸੀਂ, ਜਾਂ ਪੰਜਾਬ ਪੁਲਿਸ ਬੇਬਸ ਹੋ ਚੁੱਕੀ ਹੈ, ਸਾਡਾ ਸਿਕਿਉਰਿਟੀ ਸਿਸਟਮ ਬੇਬਸ ਹੋ ਚੁੱਕਾ ਹੈ। ਕੀ ਤਕਨੀਕ ਦੇ ਵਿੱਚ ਗੈਂਗਸਟਰਾਂ ਤੋਂ ਜਾਂ ਸ਼ਰਾਰਤੀਆਂ ਤੋਂ ਪਛੜ ਚੁੱਕੀ ਹੈ ਪੰਜਾਬ ਪੁਲਿਸ? ਸਵਾਲ ਸਭ ਤੋਂ ਵੱਡਾ ਇਹ। ਸਕੂਲਾਂ ਨੂੰ ਮਿਲ ਰਹੀਆਂ ਧਮਕੀਆਂ ਕਿਉਂ ਨਹੀਂ ਹੋ ਰਹੀਆਂ ਟਰੇਸ, ਇਹ ਵੀ ਸਵਾਲ ਹੈ। ਜਿੱਥੇ ਅਸੀਂ ਪਹਿਲਾਂ ਕਹਿੰਦੇ ਹਾਂ ਕੋਈ ਇੱਕ ਸ਼ਰਾਰਤ ਕਰਦਾ ਤਾਂ ਸਾਨੂੰ ਪਤਾ ਲੱਗ ਜਾਂਦਾ। ਹੁਣ ਦੇਖੋ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜੇ ਕੁਝ ਪੱਤਰਕਾਰਾਂ ਦੇ ਖਿਲਾਫ ਕਾਰਵਾਈ ਹੋਈ ਹੈ, ਪਰਚੇ ਦਰਜ ਕੀਤੇ ਗਏ ਹੈ ਔਰ ਕਈਆਂ ਦੇ ਪੇਜ ਡਾਊਨ ਕਰਾਏ ਗਏ, ਇਹ ਕਹਿ ਕੇ ਕਿ ਆਹ ਜਿਹੜੇ ਬੰਦੇ ਨੇ ਜੀ ਇਹ ਅਫਵਾਹਾਂ ਫੈਲਾਉਂਦੇ ਨੇ, ਇਹ ਬੰਦੇ ਜਿਹੜੇ ਗਲਤ ਨਿਊਜ਼ ਫੈਲਾਉਂਦੇ ਨੇ ਜਿਸ ਨਾਲ ਸਮਾਜ ਦੇ ਵਿੱਚ ਅਰਾਜਕਤਾ ਫੈਲ ਸਕਦੀ ਹੈ। ਉਹਨਾਂ ਦੇ ਪੇਜ ਤਾਂ ਡਾਊਨ ਹੋ ਗਏ, ਉਹਨਾਂ ਦੀਆਂ ਖਬਰਾਂ ਤਾਂ ਪਤਾ ਲੱਗ ਗਈਆਂ, ਪਰ ਕੀ ਇਹ ਲੋਕ ਟਰੇਸ ਕਰਨੇ ਇੰਨੇ ਕੁ ਔਖੇ ਨੇ ਕਿ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕੌਣ ਸਾਨੂੰ ਈਮੇਲ ਤੇ ਧਮਕੀਆਂ ਦੇ ਰਿਹਾ, ਕੌਣ ਸਾਨੂੰ ਫੋਨ ਕਾਲ ਤੇ ਧਮਕੀਆਂ ਦੇ ਰਿਹਾ, ਕੌਣ ਮੈਸੇਜ ਕਰ ਰਿਹਾ। ਇਹ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਅਸੀਂ ਸਾਈਬਰ ਸਿਕਿਉਰਿਟੀ ਦੇ ਵਿੱਚ ਇੰਨਾ ਕੁ ਪਛੜ ਚੁੱਕੇ ਹਾਂ, ਇਹ ਸ਼ਰਾਰਤੀ ਅਨਸਰ, ਇਹ ਲੋਕ ਨੇ ਜਿਹੜੇ ਇੰਨੇ ਕੁ ਤਿੱਖੇ ਨੇ, ਇੰਨੇ ਕੁ Hi-Tech ਨੇ ਕਿ ਅਸੀਂ ਇਹਨਾਂ ਤੱਕ ਪਹੁੰਚ ਹੀ ਨਹੀਂ ਕਰ ਪਾ ਰਹੇ। ਅੱਛਾ, ਦੂਜੀ ਗੱਲ ਇਹ, ਤੁਹਾਨੂੰ ਪਤਾ ਵੀ ਹੋਵੇ ਕਿ ਅਫਵਾਹ ਹੈ, ਪਰ ਤੁਹਾਨੂੰ ਫਿਰ ਵੀ ਗੌਰ ਤਾਂ ਕਰਨੀ ਪਏਗੀ। ਫਿਰ ਵੀ ਤੁਸੀਂ 1% ਵੀ ਚਾਂਸ ਨਹੀਂ ਲੈ ਸਕਦੇ ਕਿ ਹਾਂ ਭਾਈ ਅਫਵਾਹ ਮੰਨ ਕੇ ਕੋਈ ਕਾਰਵਾਈ ਨਾ ਕਰੋ। ਕਿਸੇ ਸਕੂਲ ਦੇ ਪ੍ਰਤੀ ਕੋਈ ਅਫਵਾਹ ਆ ਗਈ, ਕਿਸੇ ਦਫ਼ਤਰ ਦੇ ਪ੍ਰਤੀ ਕੋਈ ਅਫਵਾਹ ਆ ਗਈ, ਹੁਣ ਤੁਸੀਂ ਹੱਥ ਤੇ ਹੱਥ ਧਰ ਕੇ ਬੈਠ ਤਾਂ ਨਹੀਂ ਸਕਦੇ। ਤੁਹਾਨੂੰ ਸਕੂਲ ਸਾਰੇ ਖਾਲੀ ਕਰਾਉਣੇ ਪੈਣਗੇ, ਸਾਨੂੰ ਦਫ਼ਤਰ ਸਾਰੇ ਖਾਲੀ ਕਰਾਉਣੇ ਪੈਣਗੇ। ਤੁਸੀਂ ਸਾਰੀ ਜਾਂਚ ਕਰੋਗੇ, ਬੰਬ ਸਕੁਐਡ ਦਸਤੇ ਲੈ ਕੇ ਆਓਗੇ, ਤਾਂ ਜਾ ਕੇ ਤੁਹਾਡੀ ਤਸੱਲੀ ਹੋਏਗੀ, ਤਾਂ ਕੰਮ ਸ਼ੁਰੂ ਹੋਏਗਾ। ਇੰਨੇ ਸਮੇਂ ਦੇ ਵਿੱਚ ਹੀ ਸਾਡਾ ਸਾਰਾ ਵਿਵਸਥਾ ਜਿਹੜੀ ਉਹ ਡਗਮਗਾ ਜਾਂਦੀ ਹੈ। ਸੋ ਸਵਾਲ ਸਭ ਤੋਂ ਵੱਡਾ ਇਹ ਕਿ ਅੱਜ Hi-Tech ਕਿਉਂ ਨਹੀਂ ਹੋ ਪਾਈ ਪੰਜਾਬ ਪੁਲਿਸ? ਮੇਰੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਦੋ ਖਾਸ ਮਹਿਮਾਨ ਜੁੜੇ ਹੋਏ ਨੇ। ਮੇਰੇ ਨਾਲ ਖਾਲਿਦ ਸਾਹਿਬ ਜੁੜੇ ਹੋਏ ਨੇ, ਮੁਹੰਮਦ ਖਾਲਿਦ ਸਾਹਿਬ, ਪ੍ਰੋਫੈਸਰ ਮੁਹੰਮਦ ਖਾਲਿਦ ਸਾਹਿਬ ਸਿਆਸੀ ਮਾਹਰ ਨੇ ਔਰ ਇਹਨਾਂ ਚੀਜ਼ਾਂ ਬਾਰੇ ਇਹਨਾਂ ਦੀ ਚੰਗੀ ਪਕੜ ਹੈ, ਕਾਲਜ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਾਉਂਦੇ ਰਹੇ ਨੇ ਔਰ ਇਸ ਦੇ ਨਾਲ ਹੀ ਮੇਰੇ ਨਾਲ ਇੱਕ CyberExpert ਹਰਪ੍ਰੀਤ ਸਿੰਘ ਜੀ ਵੀ ਜੁੜੇ ਹੋਏ ਨੇ। ਬਹੁਤ ਬਹੁਤ ਸਵਾਗਤ ਹੈ ਜੀ ਦੋਵੇਂ ਮਹਿਮਾਨਾਂ ਦਾ। ਐਕਸਪਰਟ ਭਾਜੀ ਤੋਂ ਸ਼ੁਰੂ ਕਰ ਲੈਂਦੇ ਹਾਂ। ਹਰਪ੍ਰੀਤ ਸਿੰਘ ਜੀ, ਇਹ ਦੱਸਿਓ ਕਿ ਕਿੰਨਾ ਕੁ ਮੁਸ਼ਕਲ ਹੁੰਦਾ ਹੈ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਈਮੇਲ ਆ ਰਹੀਆਂ ਹੋਣ, ਬੰਦੇ ਦੇ ਮਨ ਦੇ ਵਿੱਚ ਜਿਹੜਾ ਈਮੇਲ ਕਰ ਰਿਹਾ ਇੱਕ ਡਰ ਤਾਂ ਹੁੰਦਾ ਨਾ ਕਿ ਭਾਈ ਜੇ ਫੜਿਆ ਗਿਆ ਤਾਂ ਬੜੀ ਸਖਤ ਕਾਰਵਾਈ ਹੋਏਗੀ। ਚਿੱਠੀ ਕਿਹਦੇ ਨਾਮ ਪਾ ਰਹੇ ਹੋ? ਡੀਜੀਪੀ ਦੇ ਨਾਮ। ਚਿੱਠੀ ਕਿਹਦੇ ਨਾਮ ਪਾ ਰਹੇ ਹੋ? ਸੀਐਮ ਦੇ ਨਾਮ। ਉਡਾਉਣ ਦੀ ਗੱਲ ਕਿਹਨੂੰ ਕਹਿ ਰਹੇ ਹੋ? ਸਿਵਲ ਸਕੱਤਰੇਤ ਉਡਾਉਣ ਦੀ ਗੱਲ ਕਹਿ ਰਹੇ ਹੋ ਤੁਸੀਂ। ਇਹ ਫਿਰ ਇੱਕ ਇਹ ਕ੍ਰੈਕ ਕਿਉਂ ਨਹੀਂ ਹੋ ਪਾਉਂਦੇ ਭਾਜੀ?
ਦੇਖੋ ਸਰ, ਜਿਹੜਾ ਇਹ ਪ੍ਰੋਟੋਕੋਲ ਹੁੰਦਾ ਨਾ ਮੇਲ ਵਗੈਰਾ ਕਰਨ ਦਾ, ਵੀ ਜਿਵੇਂ ਆਪਾਂ ਮੇਲ ਇੰਡੀਆ ਤੋਂ ਬੈਠ ਕੇ ਕਰ ਰਹੇ ਹਾਂ ਜਾਂ ਕਿਸੇ ਫੋਰਨ ਕੰਟਰੀ ਤੋਂ ਬੈਠ ਕੇ ਕਰ ਰਹੇ ਹਾਂ, ਇਹਨਾਂ ਦੇ ਵਿੱਚ ਕੀ ਹੁੰਦਾ ਜੀ, ਜਿਹੜੀ ਇਹ ਤਕਨੀਕ ਯੂਜ਼ ਕਰਦੇ ਨੇ ਨਾ, ਉਹਨੂੰ ਆਪਾਂ ਡਾਰਕ ਵੈਬ ਜਾਂ ਫਿਰ ਜਿਹੜੀ ਸਾਡੀਆਂ ਅਨੋਨਮਸ ਸਾਈਟਾਂ ਹੁੰਦੀਆਂ ਨੇ, ਜਿਨ੍ਹਾਂ ਦੇ ਜਿਹੜੇ ਆਈਪੀ ਹੁੰਦੇ ਆ, ਜਿਨ੍ਹਾਂ ਦਾ ਜਿਹੜਾ ਨੈਟ ਹੁੰਦਾ ਔਰ ਜਿਹੜਾ ਪ੍ਰੋਟੋਕੋਲ ਹੁੰਦਾ, ਉਹ ਬਿਲਕੁਲ ਹਾਈਡ ਹੁੰਦਾ, ਉਹਨਾਂ ਦੇ ਆਈਪੀ ਵਗੈਰਾ ਹਾਈਡ ਹੁੰਦੇ ਨੇ, ਜਾਂ ਫਿਰ ਉਹ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਵਿੱਚੋਂ ਆਪਾਂ ਨੂੰ ਹੋ ਕੇ ਉਹ ਮੇਲ ਆਉਂਦੀ ਆ।
ਜੀ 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 ਹੂੰ ਹੂੰ ਹੂੰ
ਯਾਨੀ ਕਿ ਜਿਹੜਾ ਉਹ ਆਈਪੀ ਐਡਰੈਸ ਹੁੰਦਾ ਜੀ, ਉਹ ਇੱਕ ਕੰਟਰੀ ਤੋਂ ਨਹੀਂ ਹੁੰਦਾ।
ਹੂੰ ਹੂੰ
ਬੰਦਾ ਜੇ ਮੇਲ ਕਰ ਰਿਹਾ, ਉਹ ਇੰਡੀਆ 'ਚ ਬੈਠ ਕੇ ਕਰ ਰਿਹਾ ਹੋਵੇ ਜਾਂ ਕਿਤੋਂ ਬਾਹਰੋਂ ਬੈਠ ਕੇ ਕਰ ਰਿਹਾ ਹੋਵੇ, ਤਾਂ ਜਿਹੜਾ ਉਹਦਾ ਆਈਪੀ ਆ ਕਮ ਸੇ ਕਮ 30 ਤੋਂ 40 ਕੰਟਰੀਆਂ ਦੇ ਵਿੱਚ ਘੁੰਮ ਕੇ ਜਿਹੜੀ ਮੇਲ ਆ ਉਹ ਸਰਵਰ ਤੇ ਆਊਗੀ।
ਹੂੰ ਫਿਰ ਇਸ ਕਰਕੇ ਉਹ ਨਾ ਤਾਂ ਉਹ ਟਰੈਕ ਹੋ ਪਾਉਂਦਾ, ਜੇ ਟਰੈਕ ਹੋ ਵੀ ਜਾਵੇ ਤਾਂ ਤੁਹਾਡੀ ਜੁਡੀਸ਼ਰੀ ਤੋਂ ਬਾਹਰ ਹੈ, ਤੁਹਾਡੇ ਜੁਡਿਕਸ਼ਨ ਤੋਂ ਬਾਹਰ ਹੈ, ਤੁਸੀਂ ਕਾਰਵਾਈ ਨਹੀਂ ਕਰ ਪਾਉਂਦੇ।
ਦੇਖੋ, ਇਹਦੇ ਵਿੱਚ ਕੀ ਹੁੰਦਾ ਸਰ, ਕਈ ਤਰ੍ਹਾਂ ਦੀ ਟਰੈਕਿੰਗ ਹੁੰਦੀ ਆ। ਇਹਦੇ ਵਿੱਚ ਇਹ ਵਰਚੁਅਲ ਪ੍ਰਾਈਵੇਟ ਨੈਟਵਰਕ ਨੂੰ ਵੀ ਯੂਜ਼ ਕਰਦੇ ਨੇ, ਪਲੱਸ ਜਿਹੜੇ ਇਹ ਨੈਟਵਰਕ ਯੂਜ਼ ਕਰਦੇ ਨੇ ਉਹ ਸਿਕਿਉਰ ਨੈਟਵਰਕ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਜਿਹੜੇ ਆਈਪੀ ਐਡਰੈਸ ਵਗੈਰਾ ਵਰਕ ਕਰਦੇ ਨੇ ਉਹ ਮਿਲੀਅਨ ਦੇ ਵਿੱਚ ਹੁੰਦੇ ਨੇ।
ਹੂੰ ਜੀ ਹੂੰ ਹੂੰ
ਜੇ ਬੰਦਾ ਇਹਦੀ ਲੋਕੇਸ਼ਨ ਆ ਪੰਜਾਬ ਦੀ ਆ ਰਹੀ ਆ, ਤਾਂ ਉਹਦੀ ਲੋਕੇਸ਼ਨ ਸੇਮ ਬੰਬੇ ਦੀ ਵੀ ਆ ਸਕਦੀ ਆ, ਸੇਮ ਦਿੱਲੀ ਦੀ ਵੀ ਆ ਸਕਦੀ ਆ।
ਹੂੰ
ਉਹ ਜਿਹੜੇ ਆਈਪੀ ਐਡਰੈਸ ਪ੍ਰੋਟੋਕੋਲ ਕਰਦੇ ਨੇ, ਉਹ ਨੈਟਵਰਕ ਨੂੰ ਆਪਾਂ ਟਰੇਸ ਨਹੀਂ ਕਰ ਪਾਉਂਦੇ, ਇਹ ਨਾਨ ਟ੍ਰੇਸੇਬਲ ਨੈਟਵਰਕ ਹੁੰਦੇ।
ਹੂੰ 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 ਨਹੀਂ, ਪਰ ਜਿਹੜੇ ਸਰਵਰ ਤੇ ਭਾਜੀ ਇਹ ਜਿਹੜੀਆਂ ਮੇਲ ਡ੍ਰੌਪਸ ਹੁੰਦੀਆਂ, ਤਾਂ ਕੀ ਇਹ ਸਰਵਰ ਕਈ ਵਾਰੀ, ਕਿਉਂਕਿ ਅਸੀਂ ਵੀ ਅਜਿਹੇ ਕੰਮ ਕਰਦੇ ਹਾਂ, ਤਾਂ ਕਈ ਵਾਰੀ ਅਸੀਂ ਇਹਨਾਂ ਨੂੰ ਸਪੈਮ ਲਿਸਟ ਦੇ ਵਿੱਚ ਪਾ ਦਿੰਦੇ ਜਾਂ ਬਲੌਕ ਲਿਸਟ ਦੇ ਵਿੱਚ ਪਾ ਦਿੰਦੇ ਕਿ ਦੁਬਾਰਾ ਅਜਿਹੀ ਮੇਲ ਆਵੇ ਨਾ।
ਹਾਂਜੀ,
ਇਹ ਸਿਸਟਮ ਨਹੀਂ ਹੋ ਸਕਦਾ ਇੱਥੇ?
ਨਹੀਂ ਦੇਖੋ, ਇਹਨਾਂ ਦੇ ਵਿੱਚ ਕੀ ਹੁੰਦਾ ਸਰ, ਜਿਹੜੀਆਂ ਇਹੋ ਜਿਹੀਆਂ ਮੇਲਾਂ ਹੁੰਦੀਆਂ ਨੇ, ਨਹੀਂ, ਇੱਕ ਤਾਂ ਇਹ ਕਿਸੇ ਛੋਟੇ ਬੰਦੇ ਦਾ ਕੰਮ ਨਹੀਂ ਹੈਗਾ।
ਹੂੰ
ਦੂਸਰਾ ਇਹਨਾਂ ਨੇ ਕੀ ਕੀਤਾ ਹੁੰਦਾ ਜੀ, ਡਾਰਕ ਵੈਬ ਦੇ ਉੱਤੇ ਜਿਹੜੇ ਹੈਕਰਸ ਨੇ ਉਹਨਾਂ ਨੂੰ ਹਾਇਰ ਕੀਤਾ ਹੁੰਦਾ।
ਹੂੰ
ਉਹ ਹਰੇਕ ਦਾ ਆਪਣਾ ਆਪਣਾ ਸਿਸਟਮ ਹੁੰਦਾ ਬਈ ਕੋਈ ਕਿਹੜੇ ਸਰਵਰ ਨੂੰ ਕਿੱਥੋਂ ਪਿੰਚ ਕਰ ਰਿਹਾ ਕੋਈ।
ਹੂੰ ਹੂੰ ਚਲੋ ਮੈਂ ਵਾਪਸ ਸਰ ਤੁਹਾਡੇ ਕੋਲ ਆਣਾ, ਤੁਹਾਡਾ ਕਨੈਕਸ਼ਨ ਟੁੱਟ ਗਿਆ ਮੇਰੇ ਨਾਲ, ਮੈਂ ਦੁਬਾਰਾ ਤੁਹਾਡੇ ਕੋਲ ਆਣਾ। ਖਾਲਿਦ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ। ਖਾਲਿਦ ਸਾਹਿਬ, ਕਿਉਂਕਿ ਮੈਂ ਜਿਵੇਂ ਕਿਹਾ ਕਿ ਸ਼ੇਰ ਆਇਆ ਸ਼ੇਰ ਆਇਆ ਲਈ ਘਟਨਾ ਵੀ ਹੋ ਸਕਦੀ ਹੈ, ਇਸੇ ਕਰਕੇ ਤੁਸੀਂ ਇਸ ਨੂੰ ਇਗਨੋਰ ਨਹੀਂ ਕਰ ਸਕਦੇ, ਤੁਸੀਂ ਇਸ ਨੂੰ ਹਲਕੇ ਦੇ ਵਿੱਚ ਨਹੀਂ ਲੈ ਸਕਦੇ, ਖਾਸ ਤੌਰ ਤੇ ਜਦੋਂ ਗੱਲ ਸਕੂਲਾਂ ਦੀ ਜਾਂ ਇੱਦਾਂ ਦੇ ਦਫ਼ਤਰਾਂ ਦੀ ਗੱਲ ਆਉਂਦੀ ਹੈ, ਫਿਰ ਇਹ ਤਾਂ ਅਸੀਂ ਉਲਝੇ ਹੀ ਰਹਾਂਗੇ, ਕੋਈ ਵੀ ਮੇਲ ਪਾ ਕੇ ਸੁੱਟ ਦੇਗਾ ਸਾਨੂੰ ਤੇ ਅਸੀਂ ਬਸ ਉਲਝੇ ਰਹੀਏ ਇਹਦੇ ਵਿੱਚ।
ਦੇਖੋ ਹਰਪ੍ਰੀਤ ਜੀ, ਇਹ ਜਿਹੜਾ ਸਾਈਬਰ ਸਿਕਿਉਰਿਟੀ ਦਾ ਮਸਲਾ ਹੈਗਾ, ਇਹ ਦਿਨ ਪ੍ਰਤੀ ਦਿਨ ਗੰਭੀਰ ਹੁੰਦਾ ਚਲਾ ਜਾ ਰਿਹਾ।
ਹਾਂ
ਤੁਸੀਂ ਦੇਖੋ ਵੀ ਇੱਕ ਪੈਟਰਨ ਜਿਸ ਤਰੀਕੇ ਦੇ ਨਾਲ ਉੱਭਰ ਰਿਹਾ ਹੈ, ਉਹ ਹੈਗਾ ਕਿ ਜਿਹੜੀਆਂ ਵੀ ਇੰਪੋਰਟੈਂਟ ਜਗ੍ਹਾ ਹੈਗੀਆਂ ਉਹਨਾਂ ਨੂੰ ਤੁਸੀਂ ਮੇਲ ਪਾ ਦਿਓ, ਉਸ ਤੋਂ ਬਾਅਦ ਬੈਠ ਕੇ ਤਮਾਸ਼ਾ ਦੇਖੀ ਚੱਲੋ।
ਜੀ, ਹੂੰ ਹੂੰ
ਤੁਸੀਂ ਦੇਖੋ ਜਿਹੜਾ ਕੱਲ ਹੋਇਆ ਸਕੂਲਾਂ ਦੇ ਵਿੱਚ, ਸਕੂਲਾਂ ਦੇ ਵਿੱਚ ਕੀ ਹੋਇਆ, ਜਦ ਇਮੀਡੀਏਟਲੀ Police ਨੂੰ ਹਰਕਤ ਪਾਉਣਾ ਪੈਂਦਾ ਹੈ, ਸਨਿਫਰ ਡੌਗਸ ਲਿਆਉਣੇ ਪੈਂਦੇ ਹੈ, ਐਂਟੀ ਬੰਬ ਸਕੁਐਡ ਲਿਆਉਣੇ ਪੈਂਦੇ ਹੈ, ਔਰ ਮਾਂ-ਬਾਪ ਜਿਹੜੇ ਹੈਗੇ ਆ ਉਹ ਭੱਜਦੇ ਹੈ ਸਕੂਲਾਂ ਵੱਲ, ਟ੍ਰੈਫਿਕ ਦੇ ਵਿੱਚ ਕਿੰਨਾ ਜਾਮ ਲੱਗਦੇ ਹੈ, ਯਾਨੀ ਇੱਕ ਮਲਟੀਪਲ ਪ੍ਰੋਬਲਮ ਹੋ ਜਾਂਦੀ ਹੈ।
ਸਕੂਲਾਂ ਦੇ ਵਿੱਚ ਜੀ, ਹੂੰ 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 ਹੂੰ
ਇੱਕ ਛੋਟੀ ਜੀ ਈਮੇਲ ਜਿਹੜੀ ਹੈਗੀ ਹੈ ਉਹ ਕਿਸ ਤਰੀਕੇ ਦੇ ਨਾਲ।
ਹੂੰ
ਔਰ ਤੁਸੀਂ ਦੇਖੋ ਕੱਲ ਜਿਹੜੀਆਂ ਈਮੇਲਸ ਆਈਆਂ ਹੈਗੀਆਂ ਇੱਥੇ ਆਪਣੇ
ਹੂੰ ਚੰਡੀਗੜ੍ਹ ਦੇ ਵਿੱਚ ਸਕੂਲਾਂ 'ਚ, ਹੂੰ ਹੂੰ
ਚੰਡੀਗੜ੍ਹ ਦੇ ਵਿੱਚ ਚਿਤਕਾਰਾ ਹੈ, ਵਿਵੇਕ ਹੈ, KBDAV ਹੈ, ਗੁਰੂਕੁਲ ਹੈ, ਸੇਕਰਡ ਹਾਰਟ ਹੈ, ਯਾਨੀ ਸੇਂਟ ਕਬੀਰ ਹੈ, ਤਕੜੇ ਤਕੜੇ ਜਿੰਨੇ ਸਕੂਲ ਹੈ ਉਹਨਾਂ ਵਿੱਚ ਆਈਆਂ।
ਹੂੰ ਹੂੰ
ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੋਊਗਾ ਕਿ 43 ਸੈਕਟਰ ਜਿਹੜੀ ਆਪਣੇ ਅਦਾਲਤਾਂ ਨੂੰ ਉੱਥੇ ਮੇਲ ਆਈ।
ਹੂੰ
ਹੁਣ ਤੁਹਾਨੂੰ ਮੈਂ ਦੇਖੋ, ਇਹ ਸਿਰਫ ਆਪਣੇ ਇੱਥੇ ਨਹੀਂ ਹੋ ਰਿਹਾ, ਇਹ ਪੂਰੇ ਇੰਡੀਆ ਦੇ ਵਿੱਚ ਹੀ ਹੋ ਰਿਹਾ।
ਹੂੰ ਹੂੰ
ਪੂਰੇ ਇੰਡੀਆ ਦੇ ਵਿੱਚ ਜੇ ਆਪਾਂ ਗੱਲ ਕਰੀਏ, ਤੁਸੀਂ ਇਹ ਦੇਖੋ ਵੀ ਪਿਛਲੇ ਸਾਲ ਜਿਹੜਾ ਹੈਗਾ, ਪਿਛਲੇ ਸਾਲ ਦੇ ਵਿੱਚ ਬੜੌਦਾ ਜੁਲਾਈ ਅਗਸਤ ਦੇ ਵਿੱਚ, ਬੰਬੇ ਜੂਨ ਦੇ ਵਿੱਚ, ਬੰਗਲੌਰ ਸਪਟੰਬਰ ਦੇ ਵਿੱਚ ਸਕੂਲਾਂ ਨੂੰ, ਇਸੇ ਤਰੀਕੇ ਨਾਲ ਜੈਪੁਰ ਦੇ ਵਿੱਚ ਸਪਟੰਬਰ ਦੇ ਵਿੱਚ, ਅੰਮ੍ਰਿਤਸਰ ਤੇ ਜਲੰਧਰ ਦਸੰਬਰ 25 ਚ, ਅੰਬਾਲੇ ਜਨਵਰੀ 25 ਦੇ ਵਿੱਚ, ਤੇ ਇਸੇ ਤਰੀਕੇ ਦੇ ਨਾਲ NCR ਦੇ ਸਕੂਲ ਜਿਹੜੇ ਹੈਗੇ ਆ, ਜਿਹੜੇ ਤੁਹਾਡੇ ਗੁੜਗਾਉਂ ਦੇ ਸਕੂਲ ਹੈ, ਉਹ ਕੀ ਹੁੰਦਾ ਹੈ, ਕਿਉਂਕਿ ਸਕੂਲ ਨੂੰ ਟਾਰਗੇਟ ਕਰਨ ਨਾਲ ਫਾਇਦਾ ਇਹ ਹੁੰਦਾ ਹੈ ਕਿ ਇੱਕ ਸਕੂਲ ਦੇ ਵਿੱਚ 1000 ਬੱਚਾ ਪੜ੍ਹਦਾ ਹੈ ਤਾਂ 1000 ਮਾਂ-ਬਾਪ ਜਿਹੜਾ ਹੈਗਾ ਉਹ ਭੱਜੂਗਾ,
ਜੀ, ਹੂੰ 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 ਪੈਨਿਕ ਕ੍ਰੀਏਟ ਹੋ ਜਾਂਦਾ। ਹਾਂ, ਹੂੰ
ਠੀਕ ਹੈ ਨਹੀਂ? ਉਹਦੇ ਨਾਲ ਕੀ ਹੈਗਾ, ਜਿਹੜੇ ਤੁਹਾਡੇ ਹੈਗੇ ਆ ਸਕੂਲ ਐਡਮਿਨਿਸਟ੍ਰੇਸ਼ਨ ਹੈ, ਉਹ ਪ੍ਰੈਸ਼ਰ ਚ ਆ ਜਾਂਦਾ।
ਹੂੰ ਹੂੰ ਹੂੰ
ਹੁਣ ਕੱਲ ਜਿਸ ਵੇਲੇ ਹੋਇਆ 26 ਸਕੂਲਾਂ ਦਾ, ਸ਼ਾਮ ਤੱਕ ਮੈਨੂੰ ਕਿਸੇ ਨੇ ਕਿਹਾ ਜੀ ਕਿ ਨਹੀਂ ਜੀ ਇੱਕ ਜਗ੍ਹਾ ਫੜਿਆ ਵੀ ਗਿਆ, ਅੱਜ ਦੇਖਿਆ ਕਿਤੇ ਵੀ ਕੁਝ ਨਹੀਂ ਹੈ।
ਜੀ, ਕੁਝ ਵੀ ਨਹੀਂ ਹੈ।
ਅੱਛਾ, ਫਿਰ ਅੱਛਾ ਅਫਵਾਹਾਂ ਉੱਡ ਜਾਂਦੀਆਂ, ਉਹਦੇ ਨਾਲ ਕੀ ਹੁੰਦਾ ਹੈ ਵੀ ਸਾਰੀ ਅਫਰਾ ਤਫਰੀ ਫੈਲ ਜਾਂਦੀ ਹੈ।
ਆਹ ਅਫਵਾਹਾਂ ਬਹੁਤ ਉੱਡ ਜਾਂਦੀ ਹੈ ਫਿਰ। ਹੂੰ ਹੂੰ
ਆਪਾਂ ਇੱਕ ਡਿਜੀਟਲ ਵਰਲਡ ਦੇ ਵਿੱਚ ਰਹਿ ਰਹੇ ਹਾਂ।
ਹੂੰ
ਇਹ ਹਰਪ੍ਰੀਤ ਜੀ ਨੇ ਗੱਲ ਕੀਤੀ ਜਿਹੜੀ ਡਾਰਕ ਵੈਬ ਦੀ ਜਾਂ ਡੀਪ ਵੈਬ ਦੀ ਜਿਹੜੀ ਗੱਲ ਹੈ।
ਹੂੰ ਜੀ, ਹੂੰ
ਮੇਰਾ ਬੇਟਾ ਖੁਦ IT ਦੇ ਵਿੱਚ ਹੈਗਾ ਔਰ ਕਿਸੇ ਅਮਰੀਕਨ ਉਹਦੇ ਵਿੱਚ, ਮੈਂ ਉਹਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਵੀ ਇਹ ਕੀ ਚੱਕਰ ਹੈ?
ਹੂੰ
ਉਹ ਕਹਿੰਦਾ ਜੀ ਲੱਭਣਾ ਬਹੁਤ ਮੁਸ਼ਕਿਲ ਹੈ, ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, It's very difficult.
ਹੂੰ ਟਰੇਸ ਹੀ ਨਹੀਂ ਹੁੰਦਾ। ਹੂੰ
ਲੇਕਿਨ ਐਟ the same time ਗੱਲ ਇਹ ਹੈਗੀ ਹੈ ਕਿ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕਿਆ ਅਸੀਂ ਉਹ ਸਾਈਟਸ ਜਿਹੜੇ ਹੈਗੇ ਆ ਉਹਨਾਂ ਨੂੰ ਆਇਡੈਂਟੀਫਾਈ ਕਰ ਸਕਦੇ ਹਾਂ, ਕਿਉਂਕਿ ਤੁਸੀਂ ਬਲੌਕ ਦੀ ਗੱਲ ਕੀਤੀ, ਤੁਸੀਂ ਬਲੌਕ ਇੱਕ ਇੱਕ IP address ਕਰਦੇ ਹੋ, ਉੱਥੇ ਹਜ਼ਾਰਾਂ IP address ਤੁਰੇ ਫਿਰਦੇ ਆ, ਕਿਹਨੂੰ ਕਿਹਨੂੰ ਤੁਸੀਂ ਬਲੌਕ ਕਰੋਗੇ, ਜਿਹੜਾ ਕਿ ਬਹੁਤ ਬਹੁਤ ਹੀ ਮਤਲਬ ਇੰਪੋਸੀਬਲ ਦੇ ਕਰੀਬ ਗੱਲ ਹੈਗੀ ਹੈ।
ਹੂੰ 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 ਜੀ, ਹੂੰ ਹੂੰ ਹੂੰ
ਉਹਦੇ ਨਾਲ ਟੋਟਲ ਜਿਹੜਾ ਹੈਗਾ ਉਹਦਾ ਪ੍ਰੈਸ਼ਰ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਤੇ ਵੀ ਪੈਂਦਾ ਹੈ, ਇੰਸਟੀਟਿਊਸ਼ਨਸ ਦੇ ਉੱਪਰ ਵੀ ਪੈਂਦਾ ਹੈ, ਔਰ ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਹੁੰਦਾ।
ਹੂੰ ਨਹੀਂ, ਪਰ ਖਾਲਿਦ ਸਾਹਿਬ, ਇੱਕ ਗੱਲ, <clears throat> ਆਪਾਂ ਨੂੰ ਪੈਟਰਨ ਸਮਝ ਆ ਜਾਂਦਾ ਹੈ, ਮੇਲ ਕਰਨ ਵਾਲੇ ਦਾ ਪੈਟਰਨ ਸਮਝ ਆ ਜਾਂਦਾ, ਧਮਕੀਆਂ ਦੇਣ ਵਾਲੇ ਦਾ ਪੈਟਰਨ ਸਮਝ ਆ ਜਾਂਦਾ।
ਇੱਕ ਹੋਰ ਚੀਜ਼ ਹੈ ਜੀ। ਜੀ
ਆਪਾਂ ਇਗਨੋਰ ਕਰ ਸਕਦੇ ਕਿ ਨਹੀਂ ਕਰ ਸਕਦੇ? ਕਿਉਂਕਿ ਇਗਨੋਰ ਇਸ ਕਰਕੇ ਮੈਂ ਸਵਾਲ ਪੁੱਛ ਰਿਹਾ ਕਿ ਜੇ ਇਗਨੋਰ ਕੀਤਾ, ਖੁਦਾ ਨਾ ਖਾਸਤਾ ਕੋਈ ਛੋਟੀ ਮੋਟੀ ਵੀ ਘਟਨਾ ਹੋਊਗੀ ਤਾਂ ਇਹ ਮੰਨਿਆ ਜਾਏਗਾ ਕਿ ਸਰਕਾਰ ਨੂੰ ਪਤਾ ਸੀ ਤਾਂ ਵੀ ਕੁਝ ਨਹੀਂ ਕਰ ਪਾਈ।
ਦੇਖੋ ਜੀ, ਦੇਖੋ ਜੀ, ਸਰਕਾਰ ਨਾਲੋਂ ਉਹ ਕਿਤੇ ਅੱਗੇ ਹੈ।
ਹੂੰ
ਮੇਰੇ ਘਰ ਤੋਂ 1 ਕਿਲੋਮੀਟਰ ਦੇ ਉੱਪਰ ਕੱਲ ਇੱਕ ਕਤਲ ਹੋ ਗਿਆ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ।
ਹਾਂ, ਬਿਲਕੁਲ ਠੀਕ, ਕੋਰਟ ਦੇ ਬਾਹਰ।
ਤਾਂ ਉਹਨਾਂ ਦੀ ਤਾਂ ਪੂਰੀ ਪੂਰੀ ਕੋਆਰਡੀਨੇਸ਼ਨ ਚੱਲ ਰਹੀ ਸੀਗੀ, ਚਾਹੇ ਉਹ ਵੈਬ ਰਾਹੀਂ ਥੀ, ਚਾਹੇ WhatsApp ਰਾਹੀਂ ਥੀ, ਚਾਹੇ ਕਿਵੇਂ ਵੀ ਥੀ, ਉਹਨਾਂ ਦੀ ਤਾਂ ਪੂਰੀ ਕੋਆਰਡੀਨੇਸ਼ਨ ਚੱਲ ਰਹੀ ਸੀ, ਲੇਕਿਨ ਪੁਲਿਸ ਨੂੰ ਨਹੀਂ ਪਤਾ ਲੱਗਿਆ।
ਹੂੰ ਹਾਂ ਹੂੰ ਹੂੰ ਹੂੰ
ਇੰਨੇ ਸੈਂਸਿਟਿਵ ਏਰੀਆ ਦੇ ਵਿੱਚ ਇਹ ਕੁਝ ਹੋ ਜਾਣਾ।
ਹੂੰ
ਇਸੇ ਤਰੀਕੇ ਦੇ ਨਾਲ ਆਪਾਂ ਦੇਖਦੇ ਹੈਗੇ ਆ ਕਿ ਬਾਹਰ ਤੋਂ ਆਪਾਂ ਨੂੰ ਮੇਲਾਂ ਆਉਂਦੀਆਂ ਰਹਿੰਦੀਆਂ, ਕਈ ਵਾਰ ਆਉਂਦੀਆਂ ਤੁਹਾਡੀ ਲੋਟਰੀ ਨਿਕਲੀ ਜੀ, ਕਈ ਵਾਰ ਆਉਂਦੀਆਂ ਤੁਹਾਨੂੰ ਕਈ ਤਰ੍ਹਾਂ ਦੀਆਂ ਮੇਲਸ ਆਉਂਦੀਆਂ ਰਹਿੰਦੀਆਂ, ਕਈ ਜਿਹੜੇ ਹੈਗੇ ਸੈਕਸ ਰੈਕਟ ਚੱਲਦੇ ਆ ਇਸੇ ਉਹਦੇ ਉੱਪਰ।
ਹੂੰ ਹਾਂ ਹੂੰ ਬਿਲਕੁਲ ਠੀਕ।
ਤਾਂ ਉਹ ਸਾਰੇ ਜਿਹੜੇ ਮੇਲਾਂ ਹੈਗੇ ਆ ਉਹਨਾਂ ਵਿੱਚੋਂ ਸਾਨੂੰ ਪਤਾ ਹੈ, ਔਰ ਜਿਹੜੇ ਗਵਰਨਮੈਂਟ ਹੈ, ਗਵਰਨਮੈਂਟ ਕੋਲ ਤਾਂ ਪੂਰੇ ਮਹਿਕਮੇ ਹੈ, ਪੂਰੇ ਡਿਪਾਰਟਮੈਂਟਸ ਹੈ, ਸਾਈਬਰ ਸੈਲਸ ਹੈ ਔਰ ਐਕਸਪਰਟਸ ਬੈਠੇ ਹੈ, ਉਹ ਕਿਤੇ ਨਾ ਕਿਤੇ ਤਾਂ ਇਹਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ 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 ਹੂੰ
ਅੱਜ ਕੱਲ੍ਹ ਹਰਪ੍ਰੀਤ ਜੀ ਆ ਚੱਲਿਆ ਹੈਗਾ ਜਿਹੜਾ ਡਿਜੀਟਲ ਅਰੈਸਟ ਹੈ, ਕਰੋੜਾਂ ਕਰੋੜਾਂ ਰੁਪਈਆਂ ਦੇ ਕਰੋੜਾਂ ਰੁਪਈਏ ਲੋਕਾਂ ਦੇ ਐਂ ਦੇ ਕੇ ਛਾਈ ਮਾਈ ਹੋ ਜਾਂਦੇ ਆ, ਮੁੜ ਕੇ ਲੱਭਦੇ ਹੀ ਨਹੀਂ, ਪੈਸੇ ਨਹੀਂ ਲੱਭਦੇ।
ਹੂੰ ਫਰਾਡ ਹੋਏ। ਹੂੰ ਹੂੰ ਹੂੰ
ਤੁਸੀਂ ਦੇਖੋ ਤੁਹਾਡੇ ਅਕਾਊਂਟ ਦੇ ਵਿੱਚੋਂ ਕਿਤੇ ਤਾਂ ਗਏ ਆ, ਉਹ ਤੋਂ ਅੱਗੇ ਕਿਤੇ ਟ੍ਰੇਲ ਤਾਂ ਹੋਏਗੀ, ਉਹ ਟ੍ਰੇਲ ਨਹੀਂ ਤੁਹਾਨੂੰ ਪਤਾ ਲੱਗਦੀ ਤੇ ਉਹ ਪੈਸਾ ਖੁਰਦ-ਬੁਰਦ ਹੋ ਜਾਂਦਾ ਸਾਰਾ।
ਹਾਂ ਹੂੰ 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 ਤਾਂ ਤੁਸੀਂ ਮੇਲ ਕਿੱਥੇ ਟਰੈਕ ਕਰ ਲਓਗੇ ਜੇ ਉਹ ਪੈਸਾ ਹੀ ਨਹੀਂ ਲੱਭਦਾ?
ਔਰ ਅੱਛੇ ਅੱਛੇ ਵਧੀਆ ਬੰਦੇ, ਮੈਂ ਕਿਹਾ ਮੇਲ ਕਿੱਥੇ, ਬਿਲਕੁਲ ਇਹ ਜੀ।
ਮੇਲ ਟਰੈਕ ਤਾਂ ਬੜੀ ਦੂਰ ਦੀ ਗੱਲ ਹੈ। ਸਰ, ਇੱਕ ਮਿੰਟ ਆਇਆ, ਹਰਪ੍ਰੀਤ ਜੀ ਮੇਰੇ ਨਾਲ ਦੁਬਾਰਾ ਜੁੜ ਗਏ ਨੇ। ਹਰਪ੍ਰੀਤ ਜੀ, ਫਿਰ ਇਹਦਾ ਮਤਲਬ ਤਾਂ ਇਹ ਹੈ ਕਿ ਅਸੀਂ ਹੁਣ ਨਿਹੱਥੇ ਹੋ ਗਏ ਹਾਂ ਵੀ ਸਾਡੇ ਕੋਲ ਇਹਦਾ ਕੋਈ ਤੋੜ ਹੀ ਨਹੀਂ ਹੈ, ਜਿਹੜਾ ਮਰਜ਼ੀ ਡਾਰਕ ਵੈਬ ਤੇ ਬੈਠ ਕੇ ਸਾਨੂੰ ਮੇਲ ਕਰੇ, ਸਾਡੀ ਸਾਰੀ ਪੁਲਿਸ, ਸਾਡਾ ਪ੍ਰਸ਼ਾਸਨ ਇਹਨਾਂ ਕੰਮਾਂ 'ਚ ਉਲਝਾਈ ਰੱਖੇਗਾ, ਕੋਈ ਤੋੜ ਨਹੀਂ ਇਸ ਚੀਜ਼ ਦਾ।
ਦੇਖੋ, ਹਾਲੇ ਤਾਂ ਆਪਣਾ ਸਾਈਬਰ ਸੈੱਲ ਬਹੁਤ ਜ਼ਿਆਦਾ ਸਟਰੋਂਗ ਆ, ਫਿਰ ਵੀ ਕਾਫੀ ਹੱਦ ਤੱਕ ਆਪਾਂ ਜਿਹੜੇ ਇਹ ਮੈਟਰ ਆ ਟਰੇਸ ਕਰ ਲੈਂਦੇ ਆ।
ਹੂੰ ਹੂੰ
ਬਟ ਕਈ ਵਾਰੀ ਕੀ ਹੁੰਦਾ ਜੀ, ਜਿਹੜੇ ਹੈਕਰ ਇਹ ਹਾਇਰ ਕੀਤੇ ਹੁੰਦੇ ਨੇ, ਇਹ ਨਾਨ ਟ੍ਰੇਸੇਬਲ ਸਰਵਰ ਯੂਜ਼ ਕਰਦੇ ਨੇ, ਜਿਨ੍ਹਾਂ ਦੇ ਲਾਸਟ ਦੇ ਉੱਤੇ ਇੱਦਾਂ ਦੇ IP address ਬੈਕਗ੍ਰਾਉਂਡ ਤੇ ਵਰਕ ਕਰਦੇ ਨੇ ਜਿਹੜੇ ਨਾਨ ਟ੍ਰੇਸੇਬਲ ਹੁੰਦੇ ਨੇ, ਔਰ ਇੱਕ IP ਤੋਂ ਇਹਨਾਂ ਦੀ ਜਿਹੜੀ ਲੀਡ ਆ 100 IP ਦੇ ਬਰਾਬਰ ਹੁੰਦੀ ਆ।
ਹੂੰ ਜੀ ਹੂੰ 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 ਹੂੰ
ਹੁਣ ਆਪਣੇ ਕੋਲੇ ਨੈਟ ਏਅਰਟੈਲ ਦਾ ਚੱਲ ਰਿਹਾ ਜੀ, ਮੈਂ ਤੁਹਾਨੂੰ ਏਅਰਟੈਲ ਦੇ ਨੈਟ ਤੋਂ ਮੇਲ ਕੀਤੀ, ਆਪਣੀ IP ਤੋਂ, ਪਿੰਗ ਤੋਂ ਸਾਰੀ ਡਿਟੇਲ ਪਤਾ ਲੱਗ ਜਾਣੀ ਆ ਵੀ ਕਿੱਥੋਂ ਮੇਲ ਆਈ, ਕੀ ਯੂਜ਼ ਕੀਤਾ, ਕਿਵੇਂ ਯੂਜ਼ ਕੀਤਾ।
ਹੂੰ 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 ਬਿਲਕੁਲ ਠੀਕ।
ਪਰ ਜਿਹੜੇ ਇਹ ਸਰਵਰ ਯੂਜ਼ ਕਰਦੇ ਨੇ, ਇਹਨਾਂ ਦਾ ਕੀ ਹੁੰਦਾ ਜੀ, ਇਹਨਾਂ ਦਾ ਜਿਹੜਾ ਪ੍ਰੋਟੋਕੋਲ ਆ ਇੱਕ ਆਈਪੀ ਤੋਂ ਲੈ ਕੇ 100 ਆਈਪੀ ਤੱਕ ਦਾ ਹੁੰਦਾ, ਔਰ ਇਹਨਾਂ ਦੇ ਬੈਕਗ੍ਰਾਉਂਡ ਤੇ ਜਿਹੜੇ ਆਈਪੀ ਐਡਰੈਸ ਵਰਕ ਕਰਦੇ ਨੇ, ਉਹ ਅਲੱਗ-ਅਲੱਗ ਕੰਟਰੀਆਂ ਦੇ ਵਰਕ ਕਰਦੇ ਨੇ।
ਹੂੰ
ਔਰ ਇਸ ਕਰਕੇ ਜਿਹੜੇ ਇਹ ਆਪਣੇ ਮੇਲ ਕਰਨ ਵਾਲਾ ਬੰਦਾ ਜਿਹੜਾ ਆਪਣੀ ਗਿਰਫਤ ਚੋਂ ਬਾਹਰ ਆ।
ਅੱਛਾ ਹਰਪ੍ਰੀਤ ਜੀ, ਇੱਕ ਗੱਲ ਹੋਰ ਦੱਸਿਓ, ਕਿਉਂਕਿ ਪੈਟਰਨ ਜਿਹੜਾ ਮੈਂ ਦੇਖਣਾ ਚਾਹੁੰਦਾ ਕਿ ਪਹਿਲਾਂ ਸਕੂਲਾਂ ਨੂੰ ਧਮਕੀ ਦਿਓ, ਫਿਰ ਕਿਸੇ ਦਫ਼ਤਰ ਨੂੰ ਧਮਕੀ ਦਿਓ, ਫਿਰ ਇਹਨਾਂ ਸਾਰੇ ਚੀਜ਼ਾਂ ਦੀ ਟ੍ਰੇਲ ਜਦੋਂ ਆਪਾਂ ਦੇਖਦੇ ਹਾਂ ਤਾਂ ਉਹ ਸੀਕੁਐਂਸ ਸਮਝ ਆਉਂਦਾ ਕਿ ਇਹ ਇੱਕੋ ਪੈਟਰਨ ਦੇ ਵਿੱਚ ਚੱਲ ਰਹੇ ਨੇ। ਫਿਰ ਜੇ ਇੱਕੋ ਪੈਟਰਨ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਮੇਲ ਦੀ ਸ਼ਬਦਾਵਲੀ ਵੀ ਸਾਨੂੰ ਸਾਰੀ ਲੱਗ ਰਹੀ ਹੈ ਕਿ ਵਰਡ ਟੂ ਵਰਡ ਉਹੀ ਚੀਜ਼ਾਂ ਨੇ, ਫਿਰ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ?
ਦੇਖੋ, ਅਗਰ ਆਪਾਂ ਇਗਨੋਰ ਕਰਦੇ ਹਾਂ ਤਾਂ ਆਪਣੀ ਸਰਕਾਰ ਦੇ ਉੱਤੇ ਸਵਾਲ ਖੜੇ ਹੋ ਜਾਂਦੇ ਵੀ ਸਰਕਾਰ ਨਿਕੰਮੀ ਆ, ਕੁਝ ਕਰ ਨਹੀਂ ਪਾਉਂਦੀ ਜਾਂ ਇਦਾਂ ਉਦਾਂ ਜਾਂ ਕੁਝ ਵੀ ਆ, ਹਨਾ ਜੀ। ਅਗਰ ਜੇ ਆਪਾਂ ਚਾਹੀਏ ਇਹਨਾਂ ਨੂੰ ਟ੍ਰੇਸ ਕਰਨ ਦੇ ਉੱਪਰ ਜਾਣੀ ਟਾਈਮ ਲੱਗ ਜਾਊਗਾ ਕਾਫੀ, ਇੱਕ ਆਈਪੀ ਤੋਂ ਦੂਜੇ ਆਈਪੀ 'ਚ, ਤੀਜੇ ਆਈਪੀ ਦੇ ਵਿੱਚ, ਚੌਥੇ, ਜਾਣੀ ਲੰਬੀ ਲੜੀ ਬਣ ਜੂਗੀ। ਆਪਾਂ ਨੂੰ ਕੁਝ ਟਾਈਮ ਬਾਅਦ ਬੰਦੇ ਕਾਫੀ ਹੱਦ ਤੱਕ ਟ੍ਰੇਸ ਹੋ ਸਕਦੇ ਆ। ਪਰ ਜਿੱਥੇ ਇਹ ਮੇਲ ਜਾਂਦੀ ਆ, ਜਿਹੜੇ ਕੰਪਿਊਟਰ ਜਾਂ ਜਿਹੜੇ ਸਰਵਰ ਤੋਂ ਮੇਲ ਹੁੰਦੀ ਹੈ ਜੀ, ਉਹਦੀ ਜਿਹੜੀ ਨਿਚਲੀ ਲਾਈਨ ਹੁੰਦੀ ਹੈ ਨਾ ਜੀ, ਇੰਟਰਨੈਟ ਦੀ ਲਾਈਨ ਹੁੰਦੀ ਆ, ਬਹੁਤ ਜ਼ਿਆਦਾ ਲੰਬੀ ਹੁੰਦੀ ਹੈ ਜੀ ਉਹ। ਤੇ ਉਹ ਜਿਹੜੇ ਪਰਸਨ ਹੁੰਦੇ ਨੇ ਜੀ, ਇੱਕਦਮ ਫੇਕ ਪਰਸਨ ਹੀ ਹੁੰਦੇ ਨੇ ਜਿਨ੍ਹਾਂ ਨੇ ਸਿਰਫ ਪੈਸੇ ਲੈ ਕੇ ਮੇਲ ਕੀਤੀ ਹੁੰਦੀ, ਜਿਵੇਂ ਮੈਂ ਕਿਸੇ ਨੂੰ ਹਾਇਰ ਕਰਕੇ ਮੇਲ ਕਰਾਂਗਾ।
ਸੋ ਇਸ ਕਰਕੇ
ਇਹ ਕੋਈ ਪਾਰਟਿਕੂਲਰ ਪ੍ਰੋਫੈਸ਼ਨਲ ਬੰਦੇ ਕੰਮ ਕਰਦੇ ਨੇ ਇਹ ਮੇਲਾਂ ਦੇ, ਇਹ ਕੋਈ ਆਮ ਬੰਦੇ ਨਹੀਂ ਹੈਗੇ, ਇਹ ਪ੍ਰੋਫੈਸ਼ਨਲ ਪੂਰਾ ਗਰੁੱਪ ਹੁੰਦਾ ਇਹਨਾਂ ਦਾ। ਇਹ ਉਹ ਗਰੁੱਪ ਮੇਲ ਕਰਵਾਉਂਦਾ ਜੀ ਇਹਨਾਂ ਤੋਂ, ਫਿਰ ਕੋਈ ਨਾ ਕੋਈ ਉਹਨਾਂ ਨੂੰ ਹਾਇਰ ਕਰਕੇ ਜਾਂ ਉਹਨਾਂ ਦੀ ਕਿਸੇ ਚੀਜ਼ ਨਾਲ ਵੀ ਸੈਟਿੰਗ ਹੁੰਦੀ ਹੋਵੇ ਵੈਬ ਦੇ ਉੱਤੇ, ਉਹ ਸੈਟਿੰਗ ਨਾਲ ਹੀ ਮੇਲ ਕਰਵਾਉਂਦੇ ਨੇ।
ਖਾਲਿਦ ਸਾਹਿਬ, ਇੱਕ ਗੱਲ ਦੱਸਿਓ, ਤੁਹਾਨੂੰ ਕੀ ਮੋਟਿਵ ਕੀ ਨਜ਼ਰ ਆਉਂਦਾ ਹੈ? ਕਿਉਂਕਿ ਤੁਹਾਡਾ ਮੋਟਿਵ ਕਿਵੇਂ ਪੂਰਾ ਹੋ ਰਿਹਾ? ਤੁਸੀਂ ਸਿਰਫ ਇੱਕ ਕਿਓਸ ਖੜਾ ਕਰਨਾ ਚਾਹੁੰਦੇ ਹੋ, ਇੱਕ ਪੈਨਿਕ ਕ੍ਰੀਏਟ ਕਰਨਾ ਚਾਹੁੰਦੇ ਹੋ, ਉਹਦੇ ਨਾਲ ਤੁਹਾਨੂੰ ਕੀ ਮਿਲ ਰਿਹਾ, ਤੁਹਾਡਾ ਕੀ ਫਾਇਦਾ ਹੋ ਰਿਹਾ?
ਦੇਖੋ, ਇਦਾਂ ਹੈਗਾ ਵੀ ਇਹ ਜਿੰਨੀਆਂ ਵੀ ਮੇਲਸ ਹੁੰਦੀਆਂ, ਇਹਨਾਂ ਦੇ ਪੈਟਰਨ ਜਿਹੜੇ ਹੈਗੇ ਆ ਨਾ, ਉਹ ਬੜੇ ਸਪਸ਼ਟ ਹੁੰਦੇ ਆ। ਕਈ ਵਾਰ ਤਾਂ ਉਹ ਫਾਲਸ ਅਰਜੈਂਸੀ ਉਹ ਕਰਦੇ ਆ ਵੀ ਜੀ ਫਲਾਣੀ ਚੀਜ਼ ਹੋ ਗਈ ਜੀ, ਜਲਦੀ ਦੇ ਕੇ ਕੁਝ ਕਰੋ। ਕਈ ਵਾਰ ਜਿਹੜਾ ਹੈਗਾ ਉਹ ਇਹ ਜਿਹੜੇ ਰੈਂਸਮ ਵੇਅਰਸ ਹੁੰਦੇ ਆ, ਜਾਣੀ ਕਿ ਮਾਲਵੇਅਰ ਉਹਨੂੰ ਕਹਿੰਦੇ ਆ, ਉਹ ਮਾਲਵੇਅਰ ਜਿਹੜੇ ਹੈਗੇ ਛੱਡ ਦਿੰਦੇ ਆ, ਉਹ ਤੁਹਾਡੇ ਸਿਸਟਮ ਨੂੰ ਉਹ ਕਰ ਦਿੰਦੇ ਆ। ਕਈ ਵਾਰ ਸਿਸਟਮ ਨੂੰ ਤੁਹਾਡੇ ਨੂੰ ਪੈਰਾਲਾਈਜ਼ ਕਰ ਦਿੰਦੇ ਆ, ਕਈ ਵਾਰ ਤੁਹਾਡੇ ਵਿੱਚੋਂ ਇਨਫੋਰਮੇਸ਼ਨ ਹੈਕ ਕਰਦੇ ਆ, ਇਨਫੋਰਮੇਸ਼ਨ ਕੱਢ ਕੇ ਲੈ ਜਾਂਦੇ ਆ। ਉਹ ਇਨਫੋਰਮੇਸ਼ਨ ਖਾਸ ਤੌਰ 'ਤੇ ਜਿਹੜੇ ਸੈਂਸਿਟਿਵ ਵੈਬਸਾਈਟਸ ਹੈ, ਜਿਵੇਂ ਡਿਫੈਂਸ ਵਗੈਰਾ ਦੇ ਆ ਜਾਂ ਹੋਰ ਹੈ, ਉੱਥੇ ਬਹੁਤ ਸਾਰੀਆਂ ਫਾਇਰਵਾਲਸ ਲਾਉਣੀਆਂ ਪੈਂਦੀਆਂ ਨੇ। ਉਹ ਜਿਹੜੀਆਂ ਫਾਇਰਵਾਲਸ ਆਪਾਂ ਮੈਕਸਿਮਮ ਇਹੀ ਕਰ ਸਕਦੇ ਆ, ਜਾਂ ਗਵਰਨਮੈਂਟ ਵੀ ਜਾਂ ਸਕੂਲਸ ਵਗੈਰਾ ਵੀ, ਜਿਹੜੀਆਂ ਫਾਇਰਵਾਲਸ ਜਿਹੜੀਆਂ ਹੈਗੀਆਂ ਆਪਣੇ ਤਕੜਾ ਕਰਨ, ਤਾਂ ਕਿ ਉਹ ਮੇਲਾਂ ਜਿਹੜੀਆਂ ਕਿ ਅਨਨੈਸੈਸਰੀਆਂ, ਕਈ ਵਾਰ ਪਤਾ ਲੱਗ ਜਾਂਦਾ ਤੁਹਾਨੂੰ ਇਹ ਮੇਲ ਜਿਹੜੀ ਹੈਗੀ ਹੈ ਇੱਕ ਫੇਕ ਜੀ ਆ ਰਹੀ ਹੈ, ਕਿਉਂਕਿ ਉਹਦਾ ਜਿਹੜਾ ਐਡਰੈਸ ਬੜਾ ਲੰਬਾ ਚੌੜਾ ਹੁੰਦਾ, ਜਿਵੇਂ ਹਰਪ੍ਰੀਤ ਜੀ ਨੇ ਕਿਹਾ। ਕਈ ਵਾਰ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਿਆ ਵੀ ਲੋਟਰੀ ਦੀ ਮੇਲ ਆ ਗਈ, ਕਈ ਵਾਰ ਮੇਲ ਆ ਜਾਂਦੀ ਹੈ ਕਿ ਜੀ ਜਿਹੜਾ ਸਸਪੀਸ਼ੀਅਸ ਲਿੰਕਸ ਤੋਂ ਮੇਲ ਆ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਇਹ ਸਾਨੂੰ ਵੀ ਮੇਲਸ ਬਹੁਤ ਆਉਂਦੀਆਂ, ਉਹ ਸ਼ੱਕ ਦੇ ਉਹਦੇ ਵਿੱਚੋਂ ਹੀ ਕਰ ਸਕਦੇ ਆ।
ਸ਼ੱਕੀ ਹੈ, ਹਾਂ।
ਫਾਇਰਵਾਲਸ ਤੁਸੀਂ ਲਾ ਸਕਦੇ ਹੋ, ਸਾਈਬਰ ਸਿਕਿਉਰਿਟੀ ਜਿਹੜੀ ਕਿ ਅੱਜ ਵਰਲਡ ਵਾਈਡ ਪ੍ਰੋਬਲਮ ਹੋ ਚੁੱਕੀ ਹੈ, ਯਾਨੀ ਬਹੁਤ ਵੱਡੀ, ਜਿਹਨੂੰ ਕਹਿੰਦੇ ਪੂਰੀ ਦੁਨੀਆ ਦੇ ਕੰਟਰੀਜ਼ ਇਹਦੇ ਨਾਲ ਜੂਝ ਰਹੇ ਹੈ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਸਿਕਿਉਰ ਕਰੀਏ।
ਜੂਝ ਰਹੇ, ਸਿਕਿਉਰ ਕਰਨਾ।
ਖਾਸ ਤੌਰ ਪਰ ਜਿਹੜੀਆਂ ਡਿਫੈਂਸ ਐਸਟੈਬਲਿਸ਼ਮੈਂਟਸ ਹੈ, ਉਹ ਸਾਰੀਆਂ ਕੰਪਿਊਟਰ ਨਾਲ ਲਿੰਕ ਹੁੰਦੀਆਂ।
ਅੱਛਾ, ਮੈਨੂੰ ਲੱਗਦਾ ਖਾਲਿਦ ਸਾਹਿਬ, ਫਿਕਰ ਤੇ ਚਿੰਤਾ ਉਸ ਵੇਲੇ ਹੋਰ ਵੀ ਵੱਧ ਜਾਂਦੀ ਹੈ ਜਦੋਂ ਬੈਕ ਟੂ ਬੈਕ ਅਜਿਹੀਆਂ ਘਟਨਾਵਾਂ ਹੋ ਵੀ ਰਹੀਆਂ ਹੋਣ।
ਔਰ
ਕੱਲ ਦੀ ਉਹ ਜਿਵੇਂ ਘਟਨਾ ਹੈ, ਕੱਲ ਐਸਐਸਪੀ ਦਫ਼ਤਰ ਦੇ ਬਾਹਰ ਕਤਲ ਹੋ ਜਾਂਦਾ ਹੈ, ਬਟਾਲੇ ਇੱਕ ਕਤਲ ਹੋ ਜਾਂਦਾ ਹੈ, ਕਤਲ ਤੋਂ ਬਾਅਦ ਸ਼ਰੇਆਮ ਜ਼ਿੰਮੇਵਾਰੀਆਂ ਇੰਟਰਨੈਟ ਤੇ ਲਈਆਂ ਜਾਂਦੀਆਂ ਨੇ। ਫਿਰ ਉਹਨਾਂ ਹਾਲਾਤਾਂ ਦੇ ਵਿੱਚ ਤਾਂ ਤੁਸੀਂ ਕੁਝ ਵੀ ਹਲਕਾ ਲੈ ਹੀ ਨਹੀਂ ਸਕਦੇ।
ਨਹੀਂ, ਦੇਖੋ, ਸਤਰਕਤਾ ਜਿਹੜੀ ਹੈਗੀ ਉਹ ਤਾਂ ਰੱਖਣੀ ਹੀ ਪੈਗੀ।
ਹੂੰ
ਐਟ the same time ਸਤਰਕਤਾ ਦੇ ਨਾਲ ਨਾਲ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਜਿਹੜੇ ਸਾਡੇ ਸੈੱਲ ਹੈ, ਖਾਸ ਤੌਰ ਤੇ ਪੁਲਿਸ ਦੇ, ਜਿਵੇਂ ਕਿ ਤਕਰੀਬਨ ਹਰ ਸਟੇਟ ਦੇ ਵਿੱਚ ਸਾਈਬਰ ਸਿਕਿਉਰਿਟੀ ਦੇ ਸੈੱਲ ਹੁਣ ਬਣ ਚੁੱਕੇ ਹੈ ਔਰ ਉਹ ਹਰ ਸਮੇਂ ਪੂਰੀ ਨਿਗਾਹ ਰੱਖਦੇ ਹੈ ਕਿ ਜਿਹੜੀ ਆਵਾਜਾਈ ਹੈ ਇੰਟਰਨੈਟ ਤੇ ਕਿਵੇਂ ਚੱਲ ਰਹੀ ਹੈ, ਜਿਹੜੀ ਮੇਲਾਂ ਦੇ ਰਾਹੀਂ ਹੈ, ਉਹ ਰਾਹੀਂ ਉਹ ਹਰ ਵਕਤ ਉਹਨਾਂ ਦਾ ਹੁੰਦਾ ਹੈ।
ਹੂੰ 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 ਬਣ ਗਏ ਬਿਲਕੁਲ। ਹੂੰ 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 ਆਹ ਟ੍ਰੈਫਿਕ ਕੀ ਹੈ। ਹੂੰ
ਉਹਦੇ ਵਿੱਚ ਹੀ ਤੁਹਾਨੂੰ ਉਹ ਕਰਨਾ ਪਏਗਾ ਔਰ ਨਾਲ ਹੀ ਥੋੜੀ ਇੰਟੈਲੀਜੈਂਸ ਆਪਣੀ ਵੀ ਇਸਤੇਮਾਲ ਕਰਨੀ ਪਊਗੀ ਕਿ ਮੇਲ ਕਿੱਥੋਂ ਆ ਰਹੀ ਹੈ, ਕਿਸ ਤਰ੍ਹਾਂ ਦੀ ਹੋ ਸਕਦੀ ਹੈ।
ਯੈਸ। ਹੂੰ
ਕਈ ਵਾਰ ਸਾਨੂੰ ਪਤਾ ਲੱਗ ਜਾਂਦਾ, ਸਾਨੂੰ ਵੀ ਪਤਾ ਲੱਗਦਾ ਵੀ ਇਹ ਮੇਲ ਅਨਨੈਸੈਸਰੀ ਆਈ ਹੋਈ ਹੈ, ਫਜ਼ੂਲ ਹੈ।
ਹੂੰ
ਕਈ ਵਾਰ ਸਪੈਮ ਦੇ ਵਿੱਚ ਚਲੀ ਜਾਂਦੀ ਹੈ, ਕਈ ਵਾਰ ਸਪੈਮ ਦੇ ਵਿੱਚ ਨਹੀਂ ਵੀ ਜਾਂਦੀ, ਫੇਰ ਵੀ ਆ ਜਾਂਦੀ ਹੈ।
ਹੂੰ
ਮੈਂ ਦੱਸਦਾ ਕਿ ਕਈ ਵਾਰ WhatsApp ਦੇ ਉੱਪਰ ਵੀ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਹੁੰਦੀਆਂ ਨੇ।
ਹੂੰ
WhatsApp ਦੇ ਉੱਪਰ ਫੇਕ ਆਇਡੈਂਟੀਟੀ ਲਾ ਕੇ ਉਹ ਕਹਿੰਦੇ ਜੀ ਸਾਡਾ ਫਲਾਣਾ ਬੰਦਾ ਜੀ ਤੁਹਾਡਾ ਇੰਗਲੈਂਡ 'ਚ ਫਸਿਆ ਹੋਇਆ, ਉਹਨੂੰ ਇੰਨੇ ਪੈਸਿਆਂ ਦੀ ਲੋੜ ਹੈ।
ਯੈਸ। ਹੂੰ
ਉਹ ਉਸ ਤਰ੍ਹਾਂ ਦੀਆਂ ਮੇਲਸ ਵੀ ਆਉਂਦੀਆਂ ਰਹਿੰਦੀਆਂ।
ਹੂੰ ਬਿਲਕੁਲ
ਥੋੜਾ ਜਿਹਾ ਇੰਟੈਲੀਜੈਂਸ ਕਰਨਾ ਪਏਗਾ, ਥੋੜੀ ਜਿਹੀ ਸਤਰਕਤਾ ਵਰਤਣੀ ਪਏਗੀ, ਇਸ ਤੋਂ ਇਲਾਵਾ ਹੋਰ ਕੋਈ ਚਾਰਾ ਹੈ ਨਹੀਂ।
ਠੀਕ ਹੈ। ਹਾਂ ਹਰਪ੍ਰੀਤ ਜੀ, ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਜਾਣਨਾ ਚਾਹਨਾ। ਚਲੋ ਇਹ ਤਾਂ ਰਹੀ ਕਿ ਕੋਈ ਵੀ ਮੇਲ ਕਰ ਦਿੰਦਾ, ਕਿਸੇ ਵੀ ਸਰਵਰ ਤੋਂ ਆ ਜਾਂਦੀ ਹੈ, ਪਰ ਜਿਹੜੇ ਸੋਸ਼ਲ ਵੈਬਸਾਈਟਸ ਹੈ ਜਾਂ ਸੋਸ਼ਲ ਸਾਈਟਸ ਹੈ, ਐਪਸ ਹੈ, ਉਹਨਾਂ ਦੇ ਉੱਤੇ ਜੋ ਕੁਝ ਚੱਲ ਰਿਹਾ ਉਹਦੇ ਤੇ ਤਾਂ ਰੋਕ ਲਾਈ ਜਾ ਸਕਦੀ ਹੈ। ਮੈਂ ਤੁਹਾਡੇ ਸਾਹਮਣੇ ਐਗਜ਼ਾਮਪਲ ਰੱਖਦਾ, ਫਲਾਣੇ ਦਾ ਕਤਲ ਹੋ ਗਿਆ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਫਲਾਣੇ ਨੂੰ ਮਾਰਨ ਦੀ ਜ਼ਿੰਮੇਵਾਰੀ ਸਾਡੀ ਹੈ, ਇਹ ਲਾਰੈਂਸ ਬਿਸ਼ਨੋਈ ਗਰੁੱਪ ਨੇ ਮਾਰਿਆ, ਇਹ ਫਲਾਣੇ ਨੇ ਮਾਰਿਆ, ਇਹ ਢਿਮਕੇ ਨੇ ਮਾਰਿਆ। ਉਹ ਸ਼ਰੇਆਮ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਅਜਿਹੀਆਂ ਪੋਸਟਾਂ ਪਾਉਂਦੇ ਨੇ, ਉਹਨਾਂ ਤੇ ਵੀ ਕਾਰਵਾਈ ਨਹੀਂ ਹੋ ਸਕਦੀ?
ਹੁੰਦੀ ਆ ਉਹਨਾਂ ਤੇ ਕਾਰਵਾਈ ਸਰ।
ਹੂੰ
ਕਈ ਪੋਸਟਾਂ ਪਿੱਛੇ ਜੇ ਆਈਡੀਆਂ ਬੰਦ ਕਰਾਈਆਂ ਨੇ ਜੀ ਕਾਫੀ। ਉਹ ਤਾਂ ਆਪਣਾ ਸਾਈਬਰ ਸੈੱਲ ਬਹੁਤ ਜ਼ਿਆਦਾ ਜਾਣੀ ਇਸ ਮਾਮਲੇ ਦੇ ਵਿੱਚ ਐਕਸਪਰਟ ਆ।
ਹੂੰ ਹੂੰ
ਇਹ ਜਿਹੜੀਆਂ ਧਮਕੀਆਂ ਭਰੀਆਂ ਮੈਸੇਜ ਪੈਂਦੇ ਨੇ ਜਾਂ ਕੋਈ ਫੇਸਬੁੱਕ ਦੇ ਉੱਤੇ ਸਟੇਟਸ ਆ, ਉਹ ਸਾਰੀ ਡਿਟੇਲ ਹੁੰਦੀ ਆ ਉਹਨਾਂ ਕੋਲੇ, ਔਰ ਉਹਨਾਂ ਦੇ ਪ੍ਰੋਪਰ ਕਾਰਵਾਈ ਵੀ ਹੁੰਦੀ ਆ ਜੀ, ਬੈਕ ਐਂਡ ਤੋਂ ਕਾਰਵਾਈ ਵੀ ਹੁੰਦੀ ਆ।
ਹੂੰ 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 ਹੂੰ
ਬਟ ਕਈ ਵਾਰੀ ਇੱਦਾਂ ਦੇ ਸਰਵਰ ਯੂਜ਼ ਕੀਤੇ ਜਾਂਦੇ ਨੇ ਫੇਸਬੁੱਕ ਚਲਾਉਣ ਦੇ ਜਾਂ ਇੰਸਟਾਗ੍ਰਾਮ ਜਾਂ ਕੁਝ ਵੀ ਪਾਉਣ ਦੇ, ਜਿਹੜੇ ਆਈਪੀ ਐਡਰੈਸ ਨੇ ਉਹਦੀ ਲਿਸਟ ਮੈਂ ਤੁਹਾਨੂੰ ਫੇਰ ਵਾਰ-ਵਾਰ ਉਹੀ ਚੀਜ਼ ਕਰ ਰਿਹਾ, ਬਹੁਤ ਲੰਬੀ ਲਿਸਟ ਹੁੰਦੀ ਆ।
ਪਰ ਸਵਾਲ ਤਾਂ ਇਹ ਨਾ ਕਿ ਤੁਸੀਂ ਇੱਕ ਪੇਜ ਬੰਦ ਕਰਤਾ, ਦੂਜੇ ਦਿਨ ਉਹਨਾਂ ਨਵਾਂ ਪੇਜ ਬਣਾ ਲੈਂਦੇ ਆ, ਤੀਜੇ ਦਿਨ ਫੇਰ ਨਵਾਂ ਪੇਜ ਬਣਾ ਲੈਂਦੇ ਹੋ।
ਹਾਂਜੀ, ਹਾਂ, ਹਾਂਜੀ, ਚੌਥੇ ਦਿਨ ਫੇਰ ਨਵਾਂ ਕ੍ਰੀਏਟ ਕਰ ਲੈਂਦੇ ਆ। ਉਹੀ ਚੀਜ਼ ਹੈ ਨਹੀਂ, ਉਹ ਜਦੋਂ ਤੱਕ ਆਪਾਂ ਨੂੰ ਪ੍ਰੋਟੋਕੋਲ ਹੀ ਨਹੀਂ ਪਤਾ ਵੀ ਕਿਹੜੇ ਲੈਪਟਾਪ ਤੋਂ ਕਿੱਥੇ ਬੈਠ ਕੇ ਮੇਲ ਪੈ ਰਹੀ ਆ ਜਾਂ ਕਿੱਥੇ ਬੈਠ ਕੇ ਆਪਣਾ ਜਿਹੜੀ ਇਹ ਪੋਸਟ ਪੈ ਰਹੀ ਆ, ਉਹ ਆਈਪੀ ਮਿਲੀਅਨ ਚ ਹੁੰਦੇ ਨੇ ਜੀ।
ਹੂੰ ਹੂੰ ਹੂੰ
ਉਹ ਆਈਪੀ ਆ ਜਿਹੜੇ ਉਹ ਮਿਲੀਅਨ ਚ ਹੁੰਦੇ ਨੇ।
ਹੂੰ
ਹੁਣ ਆਪਾਂ ਕਿਹੜੇ ਆਈਪੀ ਤੋਂ ਕਿਹੜੇ ਬੰਦੇ ਨੂੰ ਟਰੇਸ ਕਰਾਂਗੇ ਜੀ?
ਹੂੰ ਹੂੰ
ਹੁਣ ਮੰਨ ਲਓ ਆਪਾਂ ਫੋਨ ਤੇ ਇਸ ਟਾਈਮ ਆਪਣੀ ਮੀਟਿੰਗ ਚੱਲ ਰਹੀ ਆ, ਮੇਰਾ ਆਈਪੀ ਇੱਕ ਹੈ ਜੀ ਔਰ ਤੁਹਾਡਾ ਵੀ ਆਈਪੀ ਇੱਕ ਆ।
ਜੀ, ਹੂੰ ਹਾਂ, ਉਹ ਟਰੇਸ ਹੋ ਜਾਊਗਾ।
ਹੁਣ ਅੱਗੇ ਜੇ ਮੈਂ ਉਹ ਬਿਲਕੁਲ ਆਰਾਮ ਨਾਲ ਟਰੇਸ ਹੋਊਗਾ। ਹੁਣ ਅਗਰ ਮੈਂ ਇਹਨੂੰ ਹੋਰ ਤਰੀਕੇ ਨਾਲ ਕਰਾਂ ਵੀ ਡਾਰਕ ਵੈਬ ਤੇ ਆ ਕੇ ਕੋਈ ਸੈਟਿੰਗ ਕਰਾਂ ਜਾਂ ਮੇਰੇ ਆਈਪੀ ਜਿਹੜੇ ਚੇਂਜ ਹੋਏ ਜਾਣ ਜਾਂ VPN ਲਾ ਕੇ ਚੇਂਜ ਕਰਾਂ, ਤਾਂ ਮੇਰੇ ਆਈਪੀ ਬਹੁਤ ਸਾਰੇ ਬਣ ਜਾਣਗੇ।
ਹੂੰ ਹੂੰ ਹੂੰ
ਫਿਰ ਉਹ ਉਦਾਂ ਹੀ ਔਖਾ ਟਰੇਸ ਕਰਨਾ ਔਖਾ ਹੋ ਜਾਣਾ, ਕਿਉਂਕਿ ਜਿਹੜਾ ਨੈਟਵਰਕ ਆ ਉਹ ਅੱਗੇ ਦੀ ਅੱਗੇ ਜਿਹੜਾ ਆਈਪੀ ਕ੍ਰੀਏਟ ਕਰਦਾ, ਉਹ ਜਿਹੜੀ ਲੈਂਥ ਆ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਹੂੰ
ਉਹ ਆਈਪੀ ਤੱਕ ਪਾਰਟਿਕੂਲਰ ਇੱਕ ਬੰਦੇ ਤੱਕ ਪਹੁੰਚਣਾ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਹੂੰ ਬਹੁਤ ਜ਼ਿਆਦਾ ਔਖਾ। ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਖਾਲਿਦ ਸਾਹਿਬ, ਹਰਪ੍ਰੀਤ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਮੁੱਖ ਦੀ ਗੱਲ ਇਹ ਹੈ ਕਿ ਜਿੰਨੇ Hi-Tech ਇਹ ਲੋਕ ਹੋ ਚੁੱਕੇ ਨੇ, ਉਨਾ ਹੀ Hi-Tech ਸਾਨੂੰ ਵੀ ਹੋਣਾ ਪੈਣਾ, ਸਾਡੇ ਸਿਸਟਮ ਨੂੰ ਵੀ ਹੋਣਾ ਪੈਣਾ। ਔਰ ਮਜਬੂਰੀ ਵੀ ਕਹਿ ਲਓ ਕਿ ਸਾਡੀ ਇਹ ਹੈ ਕਿ ਇਹ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਬੈਠ ਕੇ ਆਹ ਸਭ ਕੁਝ ਕ੍ਰੀਏਟ ਕਰ ਰਹੇ ਨੇ, ਉੱਥੇ ਤੱਕ ਪਹੁੰਚ ਕਰਨੀ ਬੜੀ ਮੁਸ਼ਕਲ ਹੋ ਗਈ ਹੈ, ਕਿਉਂਕਿ ਅਸੀਂ ਲਗਾਤਾਰ ਕਹਿੰਦੇ ਕਿ ਡਿਜੀਟਲ ਵਰਲਡ ਦੇ ਵਿੱਚ ਜਿੰਨੇ ਤੁਹਾਨੂੰ ਫਾਇਦੇ ਨੇ, ਲਗਭਗ ਉਨੇ ਹੀ ਨੁਕਸਾਨ ਵੀ ਹੁਣ ਜਿਹੜੇ ਸਾਹਮਣੇ ਆ ਰਹੇ ਨੇ। ਇੱਕ ਛੋਟੇ ਜਿਹੇ ਬ੍ਰੇਕ ਲਈ ਇੱਥੇ ਰੁਕਣਾ ਪਏਗਾ। ਬ੍ਰੇਕ ਤੋਂ ਬਾਅਦ ਇੱਕ ਹੋਰ ਵਿਚਾਰ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਐਸਆਈਟੀ ਨੇ ਦਸਤਕ ਦਿੱਤੀ ਹੈ ਐਸਜੀਪੀਸੀ ਦੇ ਆਫਿਸ ਦੇ ਵਿੱਚ।